ਜਿੰਨ ਦੀ ਜਾਣ ਕਹਿੰਦੇ ਤੋਤੇ ਚਾ ਤੇ ਜੇ ਜਿੰਨ ਸੁਖਬੀਰ ਸਿੰਘ ਬਾਦਲ ਹੋਵੇ ਤਾਂ ਫਿਰ ਤੋਤਾ ਕੌਣ ਹੋਇਆ ਇਹ ਗੱਲ ਤੁਸੀਂ ਕਮੈਂਟ ਬਾਕਸ ਚ ਦੱਸੋ ਤੇ ਉਸ ਤੋਤੇ ਦਾ ਬਜਣਾ ਸੁਖਬੀਰ ਬਾਦਲ ਵਾਸਤੇ ਜਿਆਦਾ ਜ਼ਰੂਰੀ ਨਹੀਂ ਸਾਡੇ ਵਾਸਤੇ ਉਹਦੇ ਨਾਲੋਂ ਵੀ ਜਿਆਦਾ ਜ਼ਰੂਰੀ ਆ ਇਸੇ ਕਰਕੇ ਸੁਖਬੀਰ ਸਿੰਘ ਬਾਦਲ ਜੀ ਤੁਹਾਨੂੰ ਮਤ ਨਹੀਂ ਸਲਾਹ ਗਈ ਕਿਉਂਕਿ ਮਤ ਦੇਣ ਵਾਲੇ ਤੁਹਾਡੇ ਕੋਲੇ ਬੜੇ ਟੋਨੀ ਬੰਟੀ ਵਰਗੇ ਬੈਠੇ ਆ ਬਾਕੀ ਤੁਹਾਡੇ ਕੋਲੇ ਬਾਹਰ ਦੀਆਂ ਮੈਨੇਜਮੈਂਟ ਦੀਆਂ ਡਿਗਰੀਆਂ ਵੀ ਹੈਗੀਆਂ ਨੇ ਪਰ ਜਿਹੜਾ ਹੁਣ ਤੁਹਾਡਾ ਇਮਤਿਹਾਨ ਆ ਨਾ ਇਹਦੇ ਚ ਡਿਗਰੀਆਂ ਕੰਮ ਨਹੀਂ ਆ ਉਹਨਾਂ ਵਿੱਚ ਕੁਰਬਾਨੀ ਕਰਨੀ ਪੈਣੀ ਆ 4 ਮਹੀਨੇ ਬਜੇ ਨੇ ਤੁਹਾਡੇ ਕੋਲੇ ਤੇ 4 ਮਹੀਨਿਆਂ ਚ ਉਸ ਤੋਤੇ ਨੂੰ ਵਿਚਾਲੋ ਜੇ ਬਚਾਈਦਾ ਤੇ ਉਸ ਤੋਤੇ ਦੇ ਖੰਭ ਪਹਿਲਾਂ ਵੀ ਤੁਹਾਡੇ ਆਪਣਿਆਂ ਨੇ ਪੱਟੇ ਆ ਇਸੇ ਕਰਕੇ ਕਿਹਾ ਜਾਂਦਾ ਵੀ ਆਪਣਿਆਂ ਤੋਂ ਬਚੋ ਤੇ ਉਸ ਤੋਤੇ ਦਾ ਨਾਂ ਕੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਹਿਤਾ ਐ ਜੀਪੀਸੀ ਸਾਮ ਸੰਭਾਲ ਵਾਸਤੇ ਬਣੀ ਸੀ ਗੁਰੂ ਘਰਾਂ ਦੇ ਉਹਦੀ ਗੋਲਕਾਂ ਦੀ ਸਾਮ ਸੰਭਾਲ ਕਰਨੀ ਸੀ ਤੇ ਬੇਅਦਬੀਆਂ ਰੋਕਣੀਆਂ ਸੀ ਪਰ ਤੁਸੀਂ ਉਹਨਾਂ ਦੀਆਂ ਗੋਲਕਾਂ ਲੁੱਟੀਆਂ ਨੇ ਉਹਨਾਂ ਬੇਅਦਬੀਆਂ ਕਰਕੇ ਅੱਜ ਲੋਕਾਂ ਦੇ ਕਟਹਿਰੇ 'ਚ ਖੜੇ ਹੋ ਤੇ ਤੁਹਾਡੇ ਆਪਣਿਆਂ ਨੇ ਪਹਿਲਾ ਖੰਭ ਪੱਟਿਆ ਤੁਹਾਡੇ ਆਪਣੇ ਕਿਹੜੇ ਬੀਜੇਪੀ ਵਾਲੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਇੱਕ ਖੰਭ ਪੱਟੇ ਗਏ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾ ਲਓ ਤੇ ਫਿਰ ਹਜੂਰ ਸਾਹਿਬ ਦੇ ਬੋਰਡ ਦੇ ਉੱਤੇ ਗੈਰ ਸਿੱਖਾਂ ਦਾ ਕੰਟਰੋਲ ਲਾ ਲਓ ਇਹ ਸਾਰਾ ਕੁਝ ਤੁਹਾਡੇ ਆਪਣਿਆਂ ਨੇ ਕੀਤਾ ਬੀਜੇਪੀ ਵਾਲਿਆਂ ਨੇ ਤੇ ਸੁਖਵੀਰ ਬਾਦਲ ਸਿਆ ਕਰਨਾ ਕੀ ਆ ਇਕੱਲਾ ਦਿੱਲੀ ਕੰਨੀਓ ਮੂੰਹ ਘੁਮਾ ਕੇ ਨਾ ਅਕਾਲ ਤਖਤ ਕੰਨੀ ਕਰਨਾ ਸਾਊ ਤੋਂ ਪਹਿਲਾਂ ਦਾ ਫਖਰੇ ਕੌਮ ਦਾ ਜਿਹੜਾ ਅਵਾਰਡ ਆ ਉਹ ਵਾਪਸ ਕਰੀ ਕਾਲ ਤਖਤ ਤੇ ਜਾ ਕੇ ਕਿਉਂਕਿ ਨਿਰੰਕਰੀ ਕਾਰਡ ਹੋ ਗਿਆ ਭਨੇਹਾਰਾਂ ਵਾਲੇ ਦੀ ਮਾਂ ਕੇ ਜਿਹੜੀ ਬੇਅਦਬੀ ਕੀਤੀ ਗੁਰੂ ਸਾਹਿਬ ਦੀ ਉਸ ਤੋਂ ਬਾਅਦ ਸਰਸਾ ਸਾਧਨੇ ਸਭਾਗਤ ਆ ਰਿਹਾ ਫਿਰ ਗੁਰੂ ਸਾਹਿਬ ਦੀ ਬੇਅਦਬੀ ਹੋਈ ਐਵਲ ਤੇ ਬਗਰਾੜੀ ਕਾਂਡ ਵਾਪਰੇ ਕੌਕੇ ਸਾਹਿਬ ਦਾ ਮਾਂ ਕੇ ਕਤਲ ਹੁੰਦਾ ਉਹਦਾ ਇਨਸਾਫ ਰੋਲਿਆ ਗਿਆ ਤੇਰੀ ਕਾਉਂਸਿਲੇਸ਼ਨ ਕਮਿਸ਼ਨ ਦੇ ਨਾਂ ਦੇ ਉੱਤੇ ਸਰਕਾਰ ਬਣਾ ਕੇ ਤੁਸੀਂ ਸਿੱਖਾਂ ਦੀਆਂ ਕੁਰਬਾਨੀਆਂ ਰੋਲੀਆਂ ਤਵਰ ਫਖਰੇ ਕਮ ਅਵਾਰਡ ਵਾਪਸ ਕਰਨਾ ਬਣਦਾ ਕਿਉਂਕਿ ਸਾਰਾ ਕੁਝ ਤੁਹਾਡੇ ਰਾਜ ਦੇ ਵਿੱਚ ਵਾਪਰਿਆ ਚਾਰ ਮਹੀਨੇ ਰਹਿ ਗਏ ਨਵੰਬਰ ਦੇ ਵਿੱਚ ਸੱਤਾ ਬਦਲੀ ਜਾਣੀ ਆ ਤੇ ਤੇਰੇ ਆਪਣੇ ਜਿਹੜੇ ਅੱਜ ਕੀ ਆ ਤੈਥੋਂ ਖਫਾ ਹੋਏ ਬੈਠੇ ਆ ਮੈਂ ਉਹਨੂੰ ਲੱਕੜ ਬੱਗੇ ਕਹਿਣਾ ਉਹ ਅਲੀ ਬਾਬੇ ਦੇ 40 ਚੋਰ ਨੇ ਅਲੀ ਬਾਬਾ ਤੂੰ ਆ ਪਰ ਤੂੰ ਹੁਣ ਲੁੱਟ ਕੇ ਉਹਨਾਂ ਦਾ ਢਿੱਡ ਭਰਨ ਯੋਗ ਨਹੀਂ ਰਿਹਾ ਕਿਉਂਕਿ ਕੁਰਸੀ ਤੇਰੇ ਕੋਲੇ ਨਹੀਂ ਰਹੀ ਇਹ ਉਹ ਲੱਕੜ ਬੱਗੇ ਨੇ ਜਿਹੜਾ ਸ਼ਿਕਾਰ ਕਰਨ ਵਾਲਾ ਸ਼ਿਕਾਰੀ ਜਦੋਂ ਕੀ ਆ ਰੱਜ ਲੈਦਾ ਤੇ ਮਗਰੋਂ ਫਿਰ ਇਹ ਹੱਡ ਚੂੰਡਦੇ ਆ ਸਾਰੇ ਲੱਕੜ ਬੱਗੇ ਉਹ ਸੀ ਇਹ 40 ਚੋਰ ਵਧੀਆ ਹੋ ਗਿਆ ਨਿਖੜ ਕੇ ਕੀ ਆ ਪਹਿਲਾਂ ਅੱਡ ਮਾਫੀ ਮੰਗਿਆ ਪਰ ਕੌਮ ਨੇ ਇਹਨਾਂ ਦੀ ਮਾਫੀ ਨੂੰ ਨਕਾਰਤਾ ਸੰਤਾਂ ਨੇ ਕਿਹਾ ਸੀ ਕਿ ਸਰੀਰ ਦਾ ਮਰਨਾ ਮੌਤ ਨਹੀਂ ਜਮੀਰ ਦਾ ਮਰਨਾ ਮੌਤ ਆ ਆਪਦੀ ਜਮੀਰ ਨਾ ਮਰਨ ਦੇ ਇੱਕ ਕੰਮ ਕਰ ਲਾ ਨਿਮਾਣਾ ਸਿੱਖ ਬਣ ਕੇ ਨਾ ਅਕਾਲ ਤਖਤ ਦੇ ਜਥੇਦਾਰ ਨੂੰ ਆਜ਼ਾਦ ਕਰ ਦੇ ਹੁਣ ਕੱਲਾ ਕਾਲ ਤਖਤ ਦਾ ਜਥੇਦਾਰ ਆ ਜਿਹੜਾ ਸਾਡੀ ਕੌਮ ਨੂੰ ਬਚਾ ਸਕਦਾ ਸਰਦਾਰ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਨੇ ਅਕਾਲ ਤਖਤ ਦੇ ਤੇ ਅੱਜ ਕੱਲ ਦੰਦਵਾ ਸਾਹਿਬ ਜਥੇਦਾਰ ਨੇ ਉਹਨਾਂ ਨੇ ਪਿਛਲੇ ਸਾਲ ਹੀ ਕਹਿਤਾ ਸੀ ਕਿ ਕੇਂਦਰ ਥੋੜੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਰਿਹਾ ਓਏ ਆਪਿਆਂ ਨੂੰ ਆਵਾਜ਼ ਮਾਰ ਲਓ ਅੱਜ ਲੋੜ ਆਪਿਆਂ ਨੂੰ ਆਵਾਜ਼ ਮਾਰਨ ਦੀ ਤੇ ਆਵਾਜ਼ ਮਾਰੇ ਅਕਾਲ ਤਖਤ ਦਾ ਜਥੇਦਾਰ ਅਕਾਲ ਤਖਤ ਤੇ ਖੜਕੇ ਤੇ ਪੰਜ ਪ੍ਰਧਾਨੀ ਮੂਹਰੇ ਲਾਵੇ ਤੇ ਉਹ ਆਵਾਜ਼ ਦੇਖੇ ਪੰਜ ਪ੍ਰਧਾਨੀ ਦੀ ਪ੍ਰਧਾਨਗੀ ਦੇ ਵਿੱਚ ਸਾਰੇ ਕਾਲੀ ਦਰ ਭੰਗ ਕਰਕੇ ਇੱਕ ਅਕਾਲੀ ਦਲ ਬਣੇ ਇੱਕ ਯੂਥ ਦਲ ਬਣੇ ਇੱਕ ਸਟੂਡੈਂਟ ਫੈਡਰੇਸ਼ਨ ਬਣੇ ਜਿਹੜੀ ਪਹਿਲਾ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਹੁੰਦੀ ਸੀ ਕਿਸੇ ਰਾਈਟਰ ਨੇ ਕਿਹਾ ਕਿ ਜਾਵੇਂਗਾ ਦੂਰ ਜਦੋਂ ਤੂੰ ਆਪਣੀਆਂ ਜੜ੍ਹਾਂ ਤੋਂ ਤਾਂ ਮਾਰੇਗਾ ਆਵਾਜ਼ ਫੇਰ ਤੂੰ ਆਪਣੀਆਂ ਜੜ੍ਹਾਂ ਨੂੰ ਮਿਲੂਗਾ ਹੰਗਾਰਾ ਜੇ ਤੈਨੂੰ ਆਖਰ ਤਾਂ ਮਿਲੂਗਾ ਆਪਣੀਆਂ ਜੜ੍ਹਾਂ ਤੋਂ ਅੱਜ ਤਾਂ ਹੀ ਫਿਰ ਪੰਥ ਕੰਨੀ ਮੁੜ ਕੇ ਆਇਆ ਤੇ ਪੰਥ ਨੂੰ ਤਲਾੰਜਲੀ ਤੁਸੀਂ ਆਪ ਦਿੱਤੀ ਸੀ ਦੀ ਤੇ ਪੰਜਾਬ ਦੀ ਪਾਰਟੀ ਕਿਹਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨੀਹਾਂ ਦੇ ਵਿੱਚ ਨਾ ਸਿੱਖਾਂ ਦੇ ਸਿਰ ਲੱਗੇ ਆ ਤੇ ਸੁਖਵੀਰ ਬਾਦਲ ਸਿੰਘ ਤੂੰ ਬਚਾ ਸਕਦਾ ਤੇਰੇ ਕੋਲੇ 4 ਮਹੀਨੇ ਆ ਨਹੀਂ ਫਿਰ ਇਹਦੇ ਤੇ ਕਾਬਜ ਵੀ ਉਹਨਾਂ ਤਾਕਤਾਂ ਨੇ ਹੋ ਜਾਣਾ ਜਿਨ੍ਹਾਂ ਨੇ ਪਹਿਲਾਂ ਵੀ ਤੈਨੂੰ ਵੀ ਖਤਮ ਕੀਤਾ ਤੇ ਸਿੱਖੀ ਸਪਿਰਟ ਨੂੰ ਵੀ ਕੀਆ ਰੋਲਿਆ ਤੇ ਸਾਰੀ ਕੌਮ ਨੂੰ ਇਕੱਠੀ ਕਰਕੇ ਪੁਰਾਣੇ ਅਕਾਲੀ ਦੇ ਲਾਂਗੂ ਮੋਰਚਾ ਲੱਗ ਜੇ ਕਾਦੇ ਵਾਸਤੇ ਗੁਰੂ ਦੀਆਂ ਬੇਅਦਬੀਆਂ ਦੇ ਖਿਲਾਫ ਤੇ ਕੱਲੇ ਗੁਰੂ ਗ੍ਰੰਥ ਸਾਹਿਬ ਵਾਸਤੇ ਨਹੀਂ ਸਾਰੇ ਧਰਮਾਂ ਦੇ ਧਾਰਮਿਕ ਗ੍ਰੰਥਾਂ ਦੀ ਜੇ ਬੇਅਦਬੀ ਹੁੰਦੀ ਆ ਤਾਂ ਉਹਦੇ ਖਿਲਾਫ ਕਤਲ ਦਾ ਮੁਕੱਦਮਾ ਅਸੀਂ ਤਾਂ ਵੈਸੇ ਹੀ ਪ੍ਰਗਟ ਕੋਰਾ ਕੀ ਦੇ ਮੰਨਦੇ ਆ ਉਹਨੂੰ ਤੇ ਉਹਦੇ ਅੰਗ ਭੰਗ ਕਰਨ ਤੇ ਵੀ ਘੱਟ ਤੋਂ ਘੱਟ ਇਰਾਦਾ ਕਤਲ ਦਾ ਮਕਦਮਾ ਦਰਜ ਹੋਵੇ ਇਹ ਕਾਨੂੰਨ ਬਣਾਉਣ ਖਾਤਰ ਲੜਾਈ ਲੜਨੀ ਪੈਣੀ ਆ ਸਮੁੱਚੇ ਪੰਥ ਨੂੰ ਤੇ ਦੂਜਾ ਉਹਦੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਹੰਬਲਾ ਮਾਰ ਕੇ ਰਲ ਕੇ ਸ਼੍ਰੋਮਣੀ ਕਾਲੀ ਦਲ ਦਾ ਭੋਗ ਪਾਤ ਆਗ ਲਿਆ ਨੇ ਤੇ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਭੋਗ ਨਾ ਪੈ ਜੇ ਮੰਗਲਾ ਸੁਖਵੀਰ ਸਿੰਘ ਆ ਮਾਫੀ ਜਾ ਕੇ ਜਿਹੜੇ ਸੱਚੇ ਸੌਦੇ ਵਰਗਿਆਂ ਨਾਲ ਝੂਠੇ ਸੌਦੇ ਕੀਤੇ ਆ ਨਾ ਨਿਮਾਣਾ ਸਿੱਖ ਬਣ ਕੇ ਉਹਨਾਂ ਦੀ ਮਾਫੀ ਮੰਗ ਲੈ ਤੇ ਤੇਰੇ ਕੋਲੇ ਆਖਰੀ ਮੌਕਾ ਨਹੀਂ ਬਾਬਾ ਖੜਕ ਸਿੰਘ ਵਰਗੇ ਮਾਸਟਰ ਤਾਰਾ ਸਿੰਘ ਵਰਗੇ ਫਤੇ ਸਿੰਘ ਵਰਗੇ ਹਰਚੰਦ ਸਿੰਘ ਲੋਂਗੋਵਾਲ ਵਰਗੇ ਅਸ਼ੇਦਾਰ ਤਲਵੰਡੀ ਵਰਗੇ ਸੁਰਜੀਤ ਸਿੰਘ ਬਰਨਾਲਾ ਵਰਗੇ ਤੇ ਪ੍ਰਕਾਸ਼ ਸਿੰਘ ਬਾਦਲ ਵਰਗੇ ਜਿਹੜੇ ਅਖੀਰ ਜਲਾਲਤ ਲੈ ਕੇ ਇਥੋਂ ਰੁਖਸਤ ਹੋਏ ਆ ਉਹਨਾਂ ਦੀ ਕਤਾਰ 'ਚ ਸ਼ਾਮਲ ਹੋ ਜਾਏਗਾ ਤੇ ਜੇ ਤੁਸੀਂ ਇਸ ਸਲਾਹ ਦੇ ਨਾਲ ਸਹਿਮਤ ਹੈਗੇ ਹੋ ਤਾਂ ਇਹ ਸਲਾਹ ਕਹਾ ਪਹੁੰਚਦੀ ਕਰ ਦਿਓ ਸ਼ੇਅਰ ਕਰ ਦਿਓ ਜੇ ਤੁਹਾਨੂੰ ਲੱਗਦਾ ਕਿ ਸਿੱਖ ਸੰਸਥਾਵਾਂ ਦਾ ਬਚਣਾ ਸਿੱਖਾਂ ਦੀ ਹੋਂਦ ਲਈ ਜ਼ਰੂਰੀ ਆ